ਮੈਡਮ, ਸਾਹਮਣੀ ਰੋਡ ਵੀ ਤੁਹਾਡੇ ਕੋਲ ਠੇਕੇ ਤੇ ਪਾਰਕਿੰਗ, ਉੱਥੇ ਵੀ ਲੈਂਦੇ ਹੋ ਤੁਸੀਂ?
ਹਾਂਜੀ ਸਰ।
ਉਹ ਤੁਹਾਡੇ ਕੋਲ ਠੇਕੇ ਤੇ?
ਹਾਂਜੀ।
ਕਿੰਨੇ ਦਿੱਤੀ ਤੁਹਾਨੂੰ?
ਸਰ, ਕਾਰਪੋਰੇਸ਼ਨ ਕੋਲ।
ਕਾਰਪੋਰੇਸ਼ਨ ਨਾਲ ਗੱਲ ਕਰਾਇਓ ਕਿਸੇ ਨਾਲ। ਉਹ ਰੋਡ ਕਾਰਪੋਰੇਸ਼ਨ ਦੀ ਹੈ ਹੀ ਨਹੀਂ ਤੇ ਤੁਹਾਨੂੰ ਕਿੱਥੋਂ ਮਿਲ ਗਈ?
ਸਰ।
ਉਹ ਕੈਂਟ ਰੋਡ ਆ, ਪਤਾ ਤੁਹਾਨੂੰ? ਕੰਟੋਨਮੈਂਟ ਰੋਡ ਆ ਉਹ।
ਸਰ,
ਕਾਰਪੋਰੇਸ਼ਨ ਨੇ ਅੱਜ ਤੱਕ ਨਹੀਂ ਉਹ ਦਿੱਤੀ ਰੋਡ ਕਦੀ।
ਉਹ ਤੁਹਾਡੀ ਗੱਲ ਠੀਕ ਹੈ, ਅੱਜ ਦੀ ਲੱਗ ਰਹੀ ਹੈ, ਕਾਫੀ ਟਾਈਮ ਦੀ ਲੱਗ ਰਹੀ ਹੈ।
ਨਾ ਨਾ, ਤੁਹਾਡੇ ਕੋਲ ਹੈਗੀ ਲੀਗਲੀ, ਤੁਹਾਡੇ ਕੋਲ ਹੈਗੀ ਉਹ ਪਾਰਕਿੰਗ?
ਪਤਾ ਨਹੀਂ ਜੇ ਸਾਨੂੰ, ਸਾਡੇ ਕੋਲ ਲਿਖਿਤ ਹੈਗੀ ਆ।
ਤੁਸੀਂ ਲਿਖਤੀ ਰੂਪ ਚ ਦਿਖਾ ਦਿਓ, ਤੁਹਾਡੇ ਕੋਲ ਪਰਲੀ ਰੋਡ ਵੀ ਹੈਗੀ ਹੈ ਜੇਕਰ।
ਕੋਈ ਪਰਲੀ ਰੋਡ ਨਹੀਂ ਗੀ। ਜਦ ਉਹ ਰੋਡ ਹੀ ਕਾਰਪੋਰੇਸ਼ਨ ਦੀ ਨਹੀਂ ਗੀ, ਜਦੋਂ ਰੋਡ ਕਾਰਪੋਰੇਸ਼ਨ ਦੀ ਨਹੀਂ, ਉਹ ਕੈਂਟ ਦੀ ਰੋਡ ਆ, ਉੱਥੇ ਰੋਜ਼ ਦੀਆਂ 300-400 ਗੱਡੀ ਲੱਗਣ ਦੀ ਆ। ਗੱਡੀ ਦਾ ਰੇਟ ਵੇਖ ਲਓ, ਇੱਥੇ ਕਾਰ ਪਾਰਕਿੰਗ, ਮੋਟਰਸਾਈਕਲ ਦੀ ਪਾਰਕਿੰਗ 30 ਰੁਪਏ, ਕਾਰ ਦੇ 50 ਰੁਪਏ, ਆਟੋ ਦੇ 40 ਰੁਪਏ, ਜਦ ਕਿ ਮੋਟਰਸਾਈਕਲ ਦਾ ਸਰਕਾਰੀ ਰੇਟ 20 ਰੁਪਏ ਆ, ਠੀਕ ਆ ਨਾ, ਤੇ ਆਟੋ ਦਾ 30 ਰੁਪਏ ਆ, ਤੇ ਇੱਥੇ 40 ਰੁਪਏ ਉਹ ਵੀ ਦਿੱਤਾ ਆ, 10-10 ਰੁਪਏ ਉਹ ਵੀ। ਤੇ ਜਿਹੜੀਆਂ 300-400 ਗੱਡੀਆਂ ਲੱਗਦੀਆਂ, ਸਾਰੀਆਂ ਨਜਾਇਜ਼ ਲੱਗਦੀਆਂ, ਕਿਉਂਕਿ ਇਹਨਾਂ ਕੋਲ ਸਾਹਮਣੇ ਪਾਰਕਿੰਗ ਨਹੀਂ। ਉਹ ਕੈਂਟ ਰੋਡ ਆ, ਨਾ ਕਿ ਕਾਰਪੋਰੇਸ਼ਨ ਦਾ। ਤੁਸੀਂ ਸਟੇਟ ਅਫਸਰ ਨਾਲ ਗੱਲ ਕਰਾਓ। ਤੁਸੀਂ ਕਰੋ ਨਾ, ਤੁਸੀਂ ਕਰਾਓ। ਸਾਨੂੰ ਤੇ ਪਤਾ, ਅਸੀਂ ਆ ਗਏ ਆ, ਅਸੀਂ ਤੇ ਆ ਗਏ ਆ, ਤੁਸੀਂ ਕਰਾਓ ਸਾਡੀ ਕਾਰਪੋਰੇਸ਼ਨ।
ਕਿੰਨੇ ਲੰਬੇ ਸਮੇਂ ਤੋਂ ਪਾਰਕਿੰਗ ਦਾ ਠੇਕਾ ਤੁਸੀਂ ਕਹਿ ਰਹੇ ਹੋ ਤੁਹਾਡੇ ਕੋਲ ਹੈਗਾ?
ਹਾਂਜੀ।
ਕਿੰਨੇ ਲੰਬੇ ਸਮੇਂ ਤੋਂ ਆ ਤੁਹਾਡੇ ਕੋਲ ਇਸ ਦਾ ਠੇਕਾ?
ਸਰ, ਇਹ ਥੋੜੀ ਦੇਰ ਹੀ ਹੋਈ ਹੈ ਜੀ।
ਤੁਸੀਂ ਕਹਿ ਰਹੇ ਹੋ ਕਾਫੀ ਦੇਰ ਤੋਂ।
ਸਟੇਟ ਅਫਸਰ ਨਾਲ ਗੱਲ ਕਰੋ, ਤੁਹਾਡੇ ਤੇ ਲਿੰਕ।
ਹੁਣੇ ਕਹਿ ਰਹੇ ਹੋ ਤੁਸੀਂ ਥੋੜੀ ਦੇਰ ਤੋਂ।
ਕਰਾਈਏ ਸਰ ਗੱਲ, ਉਹਨਾਂ ਨਾਲ ਕਰਾਈਏ।
ਸਟੇਟ ਅਫਸਰ ਨਾਲ ਗੱਲ
2 ਮਿੰਟ ਜੀ, ਹਲੋ।
ਕਿਉਂਕਿ ਜੇਕਰ ਉਹ ਪਰਲੀ ਰੋਡ ਦੀ ਜੇਕਰ ਗੱਲ ਕਰੀਏ ਤਾਂ ਉਸ ਨੂੰ ਉਹ ਕੈਂਟ ਏਰੀਆ ਲੱਗਦਾ ਆ ਉਹ।
ਇਹਨਾਂ ਦਾ ਇੱਕ ਦਾਇਰਾ ਦਿੱਤਾ ਗਿਆ ਕਿ ਕਿੱਥੋਂ ਤੋਂ ਕਿੱਥੋਂ ਤੱਕ ਲਾਣੀ। ਇਹ ਹਰਤੇਜ ਹਸਪੀਟਲ ਤੱਕ ਪਾਰਕਿੰਗ ਲਾਉਂਦੇ, ਜੋ ਕਿ ਬਿਲਕੁਲ ਗੈਰ ਕਾਨੂੰਨੀ।